ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਸਿਰਫ ਇੱਕ ਸਿਲਾਈ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ, ਬਿਲਕੁਲ ਸੌਖਾ ਡਿਜ਼ਾਈਨ ਆ। ਤੇ ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਫਿਰ ਚਾਰ ਚਾਰ ਦੇ ਹਿਸਾਬ ਨਾਲ ਆਪਾਂ ਇਹਦੇ ਧਾਗੇ ਰੱਖਣੇ ਹੈਗੇ। ਕੋਈ ਵੀ ਬਾਰਡਰ ਬਣਾ ਕੇ ਉਸ ਤੋਂ ਬਾਅਦ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬੁਣਾਂਗੇ। ਇਹ ਗੈਪ ਵਾਸਤੇ ਜਾਊਗੀ ਆਪਣੀ ਡਿਜ਼ਾਈਨ ਦੀ, ਹਰ ਇੱਕ ਸਿਲਾਈ ਬਾਅਦ ਇਹ ਸਿਲਾਈ ਪਿਆ ਕਰੂਗੀ। ਇਹ ਸਿੱਧੀ ਸਾਈਡ ਤੋਂ ਆਪਾਂ ਇਸ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਬਣਾਵਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਡਿਜ਼ਾਈਨ ਵੇਖਣ ਲਈ। ਜਦੋਂ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਰੱਖਦੇ ਹਾਂ, ਚਾਰ ਚਾਰ ਧਾਗਿਆਂ ਦੇ ਹਿਸਾਬ ਨਾਲ ਧਾਗੇ ਰੱਖ ਕੇ ਬਾਰਡਰ ਬਣਾ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਸਿੱਧੀ ਸਿਲਾਈ ਪਾਵਾਂਗੇ, ਸਿੱਧੀ ਸਾਈਡ ਤੋਂ, ਉਲਟੀ ਸਾਈਡ ਤੋਂ ਇਹ ਉਲਟੀ ਨਿਕਲ ਜੂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਆ। ਆਲ ਪ੍ਰੋਜੈਕਟ ਡਿਜ਼ਾਈਨ ਹੈ, ਜੈਕਟ ਵਿੱਚ ਬਹੁਤ ਪਿਆਰਾ ਬਣ ਕੇ ਆਊਗਾ। ਹੁਣ ਆਪਾਂ ਉਲਟੀ ਸਾਈਡ ਤੋਂ ਸਾਰਿਆਂ ਨੂੰ ਉਲਟਾ ਉਲਟਾ ਬਣਾਉਣਾ, ਉਲਟਾ ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਜਿਹੜੀ ਡਿਜ਼ਾਈਨ ਵਾਲੀ ਸਿਲਾਈ ਆ ਸਿਰਫ ਉਹ ਸਿੱਧੀ ਸਾਈਡ ਤੋਂ ਪਊਗੀ ਡਿਜ਼ਾਈਨ ਤੇ ਉਲਟੀ ਸਾਈਡ ਤੋਂ ਵੀ ਉਲਟੀ ਉਲਟੀ ਬੁਣੀ ਜਾਊ। ਇੰਨਾ ਸੌਖਾ ਡਿਜ਼ਾਈਨ ਹੋਰ ਕਿਤੇ ਵੀ ਨਹੀਂ ਹੋਣਾ, ਬਿਲਕੁਲ ਸਿੰਪਲ ਜਿਹਾ ਤੇ ਦੇਖਣ 'ਚ ਵੀ ਇੰਨਾ ਸੋਹਣਾ ਬਣਦਾ ਵੀ ਬਹੁਤ ਘੈਂਟ ਆ। ਤੁਹਾਨੂੰ ਦਿਖਾਉਣਾ ਵੀ ਕਿਵੇਂ ਬਣੂਗਾ। ਇਸ ਤਰ੍ਹਾਂ ਨੂੰ ਆਪਾਂ ਦੂਜੀ ਸਿਲਾਈ, ਹੁਣ ਆਪਾਂ ਤੀਜੀ ਤੇ ਆ ਗਏ ਡਿਜ਼ਾਈਨ ਵਾਲੀ ਤੇ। ਇਹ ਆਪਾਂ ਨੇ ਸਿਰਫ ਗੈਪ ਵਾਸਤੇ ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਹੁਣ ਆਪਾਂ ਕੀ ਕਰਨਾ, ਇੱਕ ਧਾਗਾ ਬਿਨਾਂ ਬੁਣੇ ਉਤਾਰ ਲੈਣਾ। ਹੁਣ ਆਪਾਂ ਇੱਕ ਧਾਗਾ ਨੂੰ ਇੱਕ ਧਾਗਾ ਬਿਨਾਂ ਬੁਣੇ ਉਤਾਰਿਆ, ਧਾਗਾ ਆਪਣੀ ਸਾਈਡ ਕੀਤਾ। ਹੁਣ ਆਪਾਂ ਤਿੰਨ ਧਾਗਿਆਂ ਦਾ ਇੱਕ ਕਰਨਾ, ਆਪਣੀ ਸਾਈਡ ਹੀ ਸਿਲਾਈ ਰੱਖ ਕੇ ਤੇ ਆਪਣੀ ਸਾਈਡ ਹੀ ਧਾਗਾ ਰੱਖ ਕੇ। ਧਾਗਾ ਹੁਣ ਲੈ ਜਾਂਗੇ ਬੈਕ ਸਾਈਡ। ਹੁਣ ਇੱਕ ਧਾਗੇ ਤੋਂ ਤਿੰਨ ਧਾਗੇ ਬਣਾਉਣੇ ਆ। ਇੱਕ ਬੁਣ ਕੇ ਬਣਾ ਲਿਆ, ਇੱਕ ਇਸ ਤਰ੍ਹਾਂ ਸਿਲਾਈ ਉੱਪਰ ਦੀ ਘੁਮਾਇਆ, ਇਹਨੂੰ ਕੱਢਣਾ ਨਹੀਂ, ਇਸ ਨੂੰ ਦੁਬਾਰਾ ਬੁਣ ਲਿਆ। ਇੱਕ ਧਾਗੇ ਤੋਂ ਤਿੰਨ ਬਣ ਗਏ। ਇਹੀ ਚਾਰ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਧਾਗਾ ਆਪਣੀ ਸਾਈਡ, ਤਿੰਨ ਦਾ ਇੱਕ, ਧਾਗਾ ਬੈਕ ਸਾਈਡ, ਇੱਕ ਤੋਂ ਫਿਰ ਤਿੰਨ ਬਣਾਉਣੇ। ਪਹਿਲਾਂ ਇੱਕ ਇਸ ਤਰ੍ਹਾਂ ਬੁਣ ਲਿਆ, ਇੱਕ ਧਾਗਾ ਘੁਮਾਇਆ, ਫੇਰ ਬੁਣੇ, ਫੇਰ ਆਪਣੀ ਸਾਈਡ ਧਾਗਾ, ਤਿੰਨ ਦਾ ਇੱਕ, ਧਾਗਾ ਬੈਕ ਸਾਈਡ, ਇੱਕ, ਦੋ ਤੇ ਇਸ ਤਰ੍ਹਾਂ ਤਿੰਨ, ਫਿਰ ਧਾਗਾ ਆਪਣੀ ਸਾਈਡ, ਤਿੰਨ ਦਾ ਇੱਕ। ਇਹੀ ਚਾਰ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਇਹੀ ਚਾਰ ਧਾਗਿਆਂ ਦਾ ਡਿਜ਼ਾਈਨ ਹੈ, ਬਹੁਤ ਪਿਆਰਾ ਬਣ ਕੇ ਆਉਂਦਾ ਤੇ ਇੱਕ ਸਿਲਾਈ 'ਚ ਹੀ ਆਪਣਾ ਇਹ ਡਿਜ਼ਾਈਨ ਬਣ ਜਾਂਦਾ, ਬਹੁਤ ਸੋਹਣਾ ਲੱਗਦਾ। ਤੁਹਾਨੂੰ ਦਿਖਾਵਾਂਗੇ ਤੇ ਸੌਖਾ ਵੀ ਬਿਲਕੁਲ ਆ, ਕੋਈ ਆਪਾਂ ਨੂੰ ਭੁੱਲ ਨਹੀਂ ਲੱਗਦੀ। ਜੇ ਕੋਈ ਨਵੀਂ ਆ ਡਿਜ਼ਾਈਨ ਸਿੱਖਣਾ ਚਾਹੁੰਦੇ ਤਾਂ ਇਸ ਡਿਜ਼ਾਈਨ 'ਤੇ ਸਿੱਖੋ। ਆਪਣੇ ਬੱਚਿਆਂ ਲਈ, ਆਪਣੇ ਲਈ ਕੋਟੀ, ਸਵੈਟਰ, ਜੈਕਟ ਬਣਾ ਕੇ ਦੇਖੋ ਇਸ ਡਿਜ਼ਾਈਨ ਨਾਲ। ਲਾਸਟ ਵਾਲੇ ਨੂੰ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਹੁਣ ਬੈਕ ਸਾਈਡ, ਬੈਕ ਸਾਈਡ 'ਤੇ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣਾਂਗੇ। ਬੈਕ ਸਾਈਡ ਤੋਂ ਹਰ ਸਿਲਾਈ ਉਲਟੀ ਲੰਘੂਗੀ, ਸਿਰਫ ਸਿੱਧੀ ਸਾਈਡ ਇੱਕ ਸਿਲਾਈ ਡਿਜ਼ਾਈਨ। ਡਿਜ਼ਾਈਨ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤਰ੍ਹਾਂ ਆਪਾਂ ਨੇ ਸਾਰੇ ਨੂੰ ਇਸੇ ਡਿਜ਼ਾਈਨ 'ਚ ਆਪਾਂ ਤੁਹਾਨੂੰ ਪੂਰੀ ਕੋਟੀ ਵੀ ਬਣਾ ਕੇ ਦਿਖਾਵਾਂਗੇ, ਜੈਕਟ ਜਾਂ ਕੋਟੀ। ਚੈਨਲ ਨਾਲ ਜ਼ਰੂਰ ਜੁੜੇ ਰਹੋ। ਇਸੇ ਤਰ੍ਹਾਂ ਇਹਦੀ ਜਿਹੜੀ ਆਪਣੀ ਸਿੱਧੀ ਸਾਈਡ ਆ ਉਹ ਇਸ ਤਰ੍ਹਾਂ ਬਣ ਕੇ ਆਊਗੀ, ਜਿਹੜੀ ਉਲਟੀ ਸਾਈਡ ਆ ਉਹ ਇਸ ਤਰ੍ਹਾਂ ਬਣਦੀ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।